Cảm ơn các bạn đã theo dõi và ủng hộ cho kênh lalaschool 慢慢。 ਸ਼ੁਕਰ ਸ਼ੁਕਰ ਤਾਂ ਇਹ ਬਦਲਦ ਰਹਾ ਮੈਂ ਦੱਸਣਾ ਚਾਹੂੰਗਾ ਜੀ ਥਾਣਾ ਅਜਨਾਲਾ ਦੇ ਵਿੱਚ ਪੂਰੇ ਪੰਜਾਬ 'ਚ ਜੁਧ ਨਸ਼ਾ ਵਿਰੁੱਧ ਜਿਹੜਾ ਚੱਲ ਰਿਹਾ ਵਾ ਉਹਦੇ ਲੜੀ ਤਹਿਤ ਹੀ ਪਹਿਲਾਂ ਵੀ ਕਾਰਵਾਈਆਂ ਸਾਡੇ ਤੋਂ ਪੰਜਾਬ ਪੁਲਿਸ ਵੱਲੋਂ ਥਾਣਾ ਅਜਨਾਲਾ ਵੱਲੋਂ ਕੀਤੀਆਂ ਗਈਆਂ ਸੀ ਮੁਕੱਦਮੇ ਦਰਜ ਸੀ ਬੰਦੇ ਫੜੇ ਸੀ ਪਲੱਸ ਕੱਲ ਸਪੈਸ਼ਲੀ ਕੈਸ਼ ਆਪਰੇਸ਼ਨ ਚਲਾਇਆ ਗਿਆ ਅਜਨਾਲਾ ਕਸਬੇ 'ਚ ਜਿੱਥੇ ਸਾਡੇ ਕੋਈ ਬਦਨਾਮ ਏਰੀਆ ਸੀਗੇ ਸਾਡੇ ਸੀਨੀਅਰ ਅਫੀਸਰ ਐਸਪੀ ਸਾਹਿਬ ਡੀਐਸਪੀ ਸਾਹਿਬ ਸਾਰੇ ਹੋਰ ਟੀਮਾਂ ਆਈਆਂ ਸੀਗੀਆਂ ਜੀ ਉਹਦੇ ਵਿੱਚ ਅਸੀਂ ਦੋ ਮੁਕਦਮੇ ਦਰਜ ਕੀਤੇ ਆ ਤੇ ਦੋ ਮੁਕਦਮਿਆਂ ਦੇ ਵਿੱਚ ਕਮਰਸ਼ੀਅਲ ਰਿਕਵਰੀ ਨਾਨ ਕਮਰਸ਼ੀਅਲ ਰਿਕਵਰੀ ਬਰਾਮਦ ਕੀਤੀ ਆ ਜੀ ਇਸ ਤੋਂ ਇਲਾਵਾ 11 ਬੰਦੇ ਇਹਦੇ ਵਿੱਚ ਹੁਣ ਤੱਕ ਜਿਹੜੇ ਉਹ ਅਰੈਸਟ ਕੀਤੇ ਆ ਉਹਨਾਂ ਦੀ ਪੁਛਗਿੱਛ ਚੱਲਦੀ ਆ ਅਰੈਸਟਡ ਨੇ 11 ਬੰਦੇ ਤੇ ਮੈਂ ਤਾਂ ਇਹੀ ਕਹਾਗਾ ਜੀ ਇਹ ਸਾਡੀ ਜਿਹੜੀ ਜੁਧ ਨਸ਼ਾ ਵਿਰੋਧ ਦਾ ਪਬਲਿਕ ਨੇ ਸੈਚ ਉਹਦੇ ਨਾਲ ਤੇ ਸਾਡਾ ਇਦਾਂ ਹੀ ਚੱਲਦਾ ਰਹੇਗਾ ਤੇ ਯੁੱਧ ਨਸ਼ਾ ਦਾ ਖਾਤਮਾ ਕਰਕੇ ਹੀ ਸਾਲਵਾਂਗੇ ਕੀ ਕੀ ਰਿਕਵਰ ਹੋਇਆ ਜੀ ਇਹਨਾਂ ਬੰਦੇ ਨੇ ਇਹਨਾਂ ਕੋਲੋਂ ਇੱਕ ਮੁਕਦਮੇ ਦੇ ਵਿੱਚ 255 ਗ੍ਰਾਮ ਹਾਇਰੋਇਨਾਂ ਦੂਜੇ ਚ ਕਿੰਨੇ ਗ੍ਰਾਮ ਹਾਇਰੋਇਨਾਂ ਜੀ ਪੰਜ ਮੋਟਰਸਾਈਕਲ ਨੇ ਮੋਬਾਈਲ ਨੇ ਕੰਡਾ ਇਹ ਬਾਕੀ 1 ਲੱਖ 2800 ਰੁਪਇਆ ਡਰਗ ਮਨੀ ਇੱਕ ਪਰਚੇ ਜਾਂਦੇ 1100 ਡਰਗ ਮਨੀ ਅਲੱਗਾ ਜੀ ਦੇਖੋ ਤਾਂ ਕੋਈ ਇੱਕ ਵੀ ਵੀਰਲ ਹੋਈ ਸੀ ਕੋਈ ਲੋਗ ਨਸ਼ਾ ਸੇਵਨ ਕਰ ਰਹੇ ਸੀ ਉਹਨਾਂ ਖਿਲਾਫ ਵੀ ਨਹੀਂ ਕਰਦੇ ਦੇਖੋ ਜਿਹੜੇ ਨਸ਼ਾ ਸੇਲ ਕਰਦੇ ਨੇ ਉਹਨਾਂ ਖਿਲਾਫ ਤੇ ਸਾਡੀ ਸਖਤ ਕਾਰਵਾਈ ਆ ਜੀ ਮੁਕਦਮੇ ਦਰਜ ਕਰਕੇ ਜੇਲ੍ਹ ਭੇਜੀ ਆ ਉਹ ਜਾਣਗੇ ਜਿਹੜੇ ਕੋਈ ਸੇਵਨ ਕਰਨ ਵਾਲੇ ਆ ਜਾਂ ਐਡਿਕਟਡ ਨੇ ਉਹਨਾਂ ਦੇ ਉਹਨਾਂ ਨੂੰ ਅਸੀਂ ਨਸ਼ਾ ਸਟਾਪ ਕੇਂਦਰ ਦੇ ਵਿੱਚ داخل کروا ਕੇ ਉਹਨਾਂ ਦੇ ਸੁਧਾਰਾਂ ਲਈ ਵੀ ਜਾ ਰਹੇ ਆ ਉਹਨਾਂ ਦੇ ਪੰਚਾਇਤਾਂ ਔਰ ਪਲੱਸ ਬਹੁਤ ਵਾਰ ਬੰਦੇ ਬੁਲਾ ਕੇ ਜੀ ਜਿਹੜੇ આરોપી ਹਾਂ ਇਹਨਾਂ ਦੇ ਦੋ ਦੋ ਬੰਦਿਆਂ ਦੇ ਪਹਿਲਾਂ ਪਰਚੇ ਦਰਜ ਆ ਜੀ ਤੇ ਪਹਿਲਾਂ ਮੁਕਦਮੇ ਦਰਜ ਨੇ ਤੇ ਬਾਕੀ ਜਿਹੜੇ ਹੈਗੇ ਉਹਨਾਂ ਦੇ ਦਰਜ ਨਹੀਂ ਆ ਪਰ ਇਹ ਇੱਕ ਲੜੀ ਬਣੀ ਹੋਈ ਲੜੀ ਨੂੰ ਤੋੜ ਕੇ ਤੋੜਾਂਗੇ ਜਿਵੇਂ ਅਜਨਾਲੇ ਚ ਫਿਲਹਾਲ ਨਹੀਂ ਹਲੇ ਜਿਵੇਂ ਇਹ ਹੁਣ ਫੜੇ ਨੇ ਕਮਰਸ਼ੀਅਲ ਵਾਲੇ ਅਸੀਂ ਕੈਦੇ ਕਾਨੂੰਨਾਂ ਇਹਨਾਂ ਦਾ ਵੈਰੀਫਾਈ ਕਰਾਂਗੇ ਅਗਰ ਇਹਨਾਂ ਨੇ ਕੋਈ ਨਸ਼ੇ ਤੋਂ ਕੋਈ ਪ੍ਰਾਪਰਟੀ ਵਹੀਕਲ ਬਣਾਇਆ ਤਾਂ ਉਹ ਜ਼ਬਤ ਹੋਏਗਾ ਜੀ ਕਾਨੂੰਨ ਦੇ ਹੁੰਤਾ